ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਕੇ, ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ ਜੀ, ਕਬੂਤਰ ਆਪਣੇ ਤੋਂ ਪਰਚੇਜ਼ ਕਰਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਕੀ ਹਾਲ ਚਾਲ ਆ? ਕਰੋ ਦਰਸ਼ਨ ਜੀ ਆਪਣੀ ਅੱਜ ਵਾਲੀ ਟੌਪ ਮਾਦੀਆਂ ਦੀ ਕੁਆਲਿਟੀ। ਦਰਸ਼ਕੋ, ਬਾਬੇ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਦੋ ਮਦੀਨਾ, ਫਿਲਹਾਲ ਦੀ ਘੜੀ ਮਦੀਨਾ ਇਹ ਤਿੰਨ ਆ, ਬਟ ਮੈਂ ਦੋਵਾਂ ਦੀ ਵੀਡੀਓ ਲਾਉਣ ਲੱਗਾ, ਠੀਕ ਹੈ ਜੀ। ਕੋਸ਼ਿਸ਼ ਆਪਣੀ ਇਹ ਰਹਿੰਦੀ ਹੈ ਕਿ ਮਾਤੜ ਬੰਦਿਆਂ ਦਾ ਵੀ ਆਪਾਂ ਸ਼ੌਂਕ ਪੂਰਾ ਕਰ ਸਕੀਏ। ਚੈੱਕ ਕਰੋ ਕੁਆਲਿਟੀ। ਮੈਂ ਨਹੀਂ ਕਿਹਾ ਇਹਨਾਂ ਨੂੰ ਕਿ ਪੁੱਤ ਆਪਦੇ ਮੋਢੇ ਬਾਹਰ ਕਰ ਲਓ, ਤੁਹਾਡੀ ਵੀਡੀਓ ਬਣ ਰਹੀ ਹੈ, ਤੁਸੀਂ ਸੋਹਣੇ ਲੱਗੋਗੇ। ਵੀਰੇ ਨਸਲ ਦੇ ਅੰਦਰ ਮੇਰਾ ਭਰਾ ਖਾਸੀਅਤ ਹੋਣੀ ਚਾਹੀਦੀ ਆ, ਠੀਕ ਹੈ। ਜਾਨਵਰ ਚਾਹੇ ਪਿੰਜਰੇ 'ਚ ਛੱਡ ਲਓ, ਚਾਹੇ ਛੱਡ ਲਓ ਖੁੱਡੇ 'ਚ, ਉਹਨੇ ਆਪਣੀ ਖਲੋਣੀ ਤੋਂ ਮੇਰਾ ਭਰਾ ਦੱਸ ਦੇਣਾ ਆ ਕਿ ਹਾਂ ਬਈ ਉਹਨਾਂ ਦੇ ਵਿੱਚ ਕੀ ਗੱਲਬਾਤ ਹੈਗੀ ਆ ਤੇ ਕੀ ਨਹੀਂ। ਤੇ ਵੀਰੇ ਸਾਡੇ ਮੂੰਹੋਂ ਨਿਕਲੀ ਸਿਫਤ ਕਿਸੇ ਗੱਲੋਂ ਹੀ ਨਿਕਲਦੀ ਆ, ਠੀਕ ਹੈ ਜੀ। ਐਵੇਂ ਨਹੀਂ ਹਾਂ ਵੀ ਜਿਹੜਾ ਵੀ ਕਬੂਤਰ ਮਿਲਿਆ ਚੱਕ ਕੇ ਪਾਤਾ YouTube ਤੇ, ਦੇ ਦੀਆਂ ਗਾਰੰਟੀਆਂ, ਦੱਸਤੀਆਂ ਨਸਲਾਂ, ਨਹੀਂ ਮੇਰਾ ਭਰਾ। ਵੀਰੇ ਜੇ ਇਸ ਤਰ੍ਹਾਂ ਅਸੀਂ ਕਬੂਤਰਾਂ ਦੀ ਵੀਡੀਓ ਲਾਉਣ ਲੱਗ ਗਏ ਨਾ ਮੇਰਾ ਭਰਾ, ਤਾਂ ਰੋਜ਼ ਦੇ ਘੱਟੋ ਘੱਟ ਤੁਹਾਨੂੰ ਮੈਂ ਕਹਿ ਰਿਹਾ ਵੀਹ ਪੱਚੀ ਕਬੂਤਰ ਮੈਂ ਵੈਸੇ ਸੇਲ ਕਰ ਦਿਆਂ, ਪਰ ਯਾਰ ਉਹਦੇ 'ਚ ਕੋਈ ਫਾਇਦਾ ਨਹੀਂ ਮੇਰਾ ਭਰਾ, ਠੀਕ ਹੈ ਜੀ। ਸੋਹਣੀ ਬੱਚਿਆਂ ਦੀ ਤੁਸੀਂ ਟ੍ਰੇਨਿੰਗ ਕਰਾਓ, ਸੋਹਣੀ ਖੁਰਾਕ ਚਾਰੋ ਮੇਰਾ ਭਰਾ, ਠੀਕ ਹੈ ਜੀ। ਹੁਣ ਕਈ ਬੰਦੇ ਹੈਗੇ ਜੀ, ਉਹਨਾਂ ਤੋਂ ਬੱਚੇ ਮੇਰਾ ਭਰਾ ਛਤਰੀਆਂ 'ਤੇ ਨਹੀਂ ਲੱਗਦੇ, ਉਹ ਬੰਦੇ ਬੱਚਿਆਂ ਨੂੰ ਉਡਾ ਕੀ ਲੈਣਗੇ ਯਾਰ ਦੱਸੋ। ਹੁਣ ਵੀਰੇ ਅਸੀਂ ਤਾਂ ਤੁਹਾਡੇ ਘਰ ਆ ਕੇ ਬੱਚੇ ਛਤਰੀ 'ਤੇ ਗਜਾਣੂ ਰਹੇ, ਠੀਕ ਹੈ। ਬੱਚਾ ਪੈਰਾਂ ਦਾ ਕੱਚਾ ਹੁੰਦਾ, ਉਹਨੇ ਪਾਸੇ ਹੀ ਬਹਿਣਾ ਮੇਰਾ ਵੀਰ, ਠੀਕ ਹੈ ਜੀ। ਛੋਟੇ ਹੁੰਦਿਆਂ ਤੋਂ ਮੇਰਾ ਭਰਾ ਜਦੋਂ ਬੱਚੇ ਆਪਣੇ ਐਡੇ ਐਡੇ ਹੋ ਜਾਣ, ਠੀਕ ਹੈ ਜੀ। ਲਓ ਜੀ, ਜਦੋਂ ਕੋਠੇ ਮਾੜਾ ਜਿਹਾ ਕੋਈ ਬੰਦਾ ਆਉਂਦਾ, ਕੈਮਰਾਮੈਨ ਆਇਆ, ਨਾਲ ਹੀ ਭੌਂਕਣ ਲੱਗਾ, ਬਹਿ ਪੁੱਤ ਬਹਿ। ਸ਼ਿਕਾਰੀ ਆਪਣਾ ਪੂਰਾ ਅਲਰਟ ਰਹਿੰਦਾ ਮੇਰਾ ਵੀਰ, ਠੀਕ ਹੈ। ਚੈੱਕ ਕਰੋ ਕੁਆਲਿਟੀ ਤੁਸੀਂ ਆਪਣੀਆਂ ਮਾਦੀਆਂ ਦੀ, ਔਰ ਬਾਬਿਓ ਅੱਜ ਵਾਲੀਆਂ ਮਾਦੀਆਂ ਨਾ ਕਿਤੇ ਛੱਡ ਦਿਓ। ਵੀਰ ਆਪਾਂ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਜਾਨਵਰ ਨਹੀਂ ਨਗੀਨੇ ਪੀ ਜਾਣੀ ਕਿ ਪੇਸ਼ ਕਰੀਦੇ ਆ ਨਗੀਨੇ, ਤੇ ਅੱਜ ਇਹ ਨਗੀਨੇ ਜਿਹੜੇ ਬੰਦੇ ਨੇ ਲੁੱਟ ਲਏ, ਮੈਂ ਕਹਿੰਦਾ ਉਸ ਬੰਦੇ ਲਈ ਤਾਂ ਬੱਲੇ ਬੱਲੇ ਹੋਏਗੀ, ਬੱਲੇ ਬੱਲੇ। ਇੱਕ ਵਾਰੀ ਬਾਬਿਓ ਮਾਦੀਆਂ ਦਾ ਤੁਸੀਂ ਰੇਟ ਲਾਜ਼ਮੀ ਕਨਫਰਮ ਕਰ ਲਿਓ, ਤੇ ਇੰਨੀ ਗਾਰੰਟੀ ਆ ਕਿਸੇ ਭਰਾ ਨੇ ਇਹਨਾਂ ਮਾਦੀਆਂ ਦਾ ਰੇਟ ਕਨਫਰਮ ਕਰ ਲਿਆ ਨਾ, ਉਹਨੇ ਕਹਿਣਾ ਆਕਾਸ਼ ਵੀਰੇ ਪੇਮੈਂਟ ਤਾਂ ਇਹਨੂੰ ਆ ਜਾਂਦੀ ਆ, ਸੁਬਾਹ ਆ ਜੇ ਚਾਹੇ ਸ਼ਾਮ ਆ ਜੇ, ਕਬੂਤਰੀਆਂ ਅੱਗੇ ਨਹੀਂ ਜਾਣੀਆਂ ਚਾਹੀਦੀਆਂ। ਚੈੱਕ ਕਰੋ ਕੁਆਲਿਟੀ, ਬਾਕੀ ਵੇਹਨੇ ਆ ਜੀ ਅੱਜ ਵਾਲੀਆਂ ਟੌਪ ਮਾਦੀਆਂ ਆਪਣੇ ਕਿਹੜੇ ਸੱਜਣ ਦੇ ਘਰ ਜਾਂਦੀਆਂ ਨੇ। ਚੈੱਕ ਕਰ ਲਓ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਹਾਡੀ ਸਕਰੀਨ ਦੇ ਸਾਹਮਣੇ ਆ। ਤੇ ਬਹੁਤ ਭਰਾ ਕਹਿੰਦੇ ਹੁੰਦੇ ਵੀਰੇ ਤੁਸੀਂ ਵੀਡੀਓ ਨਾ ਸੁਬਾਹ ਦੇ ਟਾਈਮ ਲਾ ਦਿਆ ਕਰੋ। ਵੀਰੇ ਸਾਡਾ ਕੰਮਕਾਰ, ਸਾਡੀ ਸੈਟਿੰਗ ਮੈਨੇਜਮੈਂਟ ਸਾਡੀ ਉਸ ਹਿਸਾਬ ਦੀ ਆ, ਠੀਕ ਹੈ ਜੀ। ਅਸੀਂ ਸੁਬਾਹ ਵੀਡੀਓ ਚਾਹ ਕੇ ਵੀ ਨਹੀਂ ਲਾ ਪਾਉਂਦੇ, ਠੀਕ ਹੈ ਮੇਰਾ ਵੀ ਟਾਈਮ ਦੀ ਸ਼ਾਰਟੇਜ ਦੇ ਕਾਰਨ ਹਨਾ, ਜਿਸ ਹਿਸਾਬ ਦਾ ਬੰਦੇ ਦਾ ਹਰ ਦਾ ਟਾਈਮ ਲੱਗਦਾ ਅਗਲਾ ਆਪੋ ਆਪਣੇ ਹਿਸਾਬ ਦੇ ਨਾਲ, ਕਿਉਂਕਿ ਨਾਲ ਦੇਖੋ ਇਕੱਲੇ ਬੰਦੇ ਦੀ ਵੱਸ ਦੀ ਤਾਂ ਵੀਡੀਓ ਬਣਾਉਣਾ ਹੈ ਨਹੀਂਗਾ ਜੀ, ਨਾਲ ਇੱਕ ਬੰਦਾ ਚਾਹੀਦਾ ਹੁਣ ਹਨਾ ਚੰਗੀ ਤਰ੍ਹਾਂ ਸ਼ੌਂਕ ਸ਼ੌਂਕ ਕਰਾਉਣ ਵਾਸਤੇ। ਕਿਉਂਕਿ ਦਰਸ਼ਕੋ ਤੁਹਾਨੂੰ ਵੇਖਣ ਦੇ ਵਿੱਚ ਲੱਗਦਾ ਕਿ ਆਪਾਂ ਵੀਡੀਓ ਬਣਾ ਕੇ ਨਾਲ ਦੇ ਨਾਲ ਪੰਜਾਂ ਸੱਤਾਂ ਮਿੰਟਾਂ ਦੀ ਵੀਡੀਓ ਤੇ ਪੰਜ ਸੱਤ ਮਿੰਟ ਹੀ ਬੰਦੇ ਦੇ ਖਰਾਬ ਹੁੰਦਾ, ਨਹੀਂ ਮੇਰਾ ਭਰਾ, ਜੇ ਘੱਟੋ ਘੱਟ ਅੱਠਾਂ ਮਿੰਟਾਂ ਦੀ ਵੀਡੀਓ ਹੋਵੇ ਤਾਂ ਮੰਨ ਕੇ ਚਲੋ ਸਾਨੂੰ ਅੱਧਾ ਘੰਟਾ ਲੱਗ ਜਾਂਦਾ ਮੇਰਾ ਵੀਰ, ਯਾਨੀ ਕਿ ਪੂਰੀ ਤਰ੍ਹਾਂ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ ਕਰਾਉਣ ਦੇ ਵਿੱਚ, ਠੀਕ ਹੈ, ਇੰਨਾ ਟਾਈਮ ਸਾਡਾ ਵੀ ਖਰਾਬ ਹੋ ਜਾਂਦਾ ਮੇਰਾ ਵੀਰ। ਅੱਜ ਵੀ ਬਾਬੇ ਹੁਣ ਆਪਾਂ ਤੁਹਾਨੂੰ ਕਰਾਉਣੇ ਆ, ਕਿਉਂ ਲੱਗਦਾ ਨਾ ਕਿ ਹਾਂ ਵੀ ਬਾਕੀ ਅੱਜ ਛਤਰੀ ਉੱਤੇ ਕੋਈ ਜਾਨਵਰ ਬਾਏ ਆ ਕਾਸ਼ਮੀਰ ਨੇ। ਤੇ ਚਲੋ ਵੀਰੇ ਦੇਖੋ ਚੀਜ਼ ਚੰਗੀ ਆ, ਸਿਫਤ ਕਰਨਾ ਸਾਡਾ ਫਰਜ਼ ਆ, ਕਿਸੇ ਨੂੰ ਸਾਡੇ ਕਬੂਤਰ ਜਚਣ ਨਾ ਜਚਣ ਸਾਨੂੰ ਕੋਈ ਚੱਕਰ ਨਹੀਂ ਮੇਰਾ ਵੀਰ। ਜਿਹੜੇ ਭਰਾਵਾਂ ਨੂੰ ਕਬੂਤਰ ਜੱਚਦੇ ਹੋਣ, ਪਰਖ ਹੋਵੇ, ਹੇਠਾਂ ਦੇ ਤੇ ਨੰਬਰ ਤੇ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਤੇ ਆਪਣੇ ਛੋਟੇ ਭਰਾ ਨੂੰ ਮੇਰਾ ਵੀਰ ਯਾਦ ਕਰ ਲੇ। ਤੇ ਯਾਰ ਜਿਹੜੇ ਬਾਹਲੇ ਸਿਆਣੇ ਵੀਰੇ ਸਾਡੀ ਵੀਡੀਓ ਨਾ ਵੇਖਿਆ ਕਰੋ ਯਾਰ, ਜੇ ਤੁਹਾਨੂੰ ਅਸੀਂ ਨਹੀਂ ਚੰਗੇ ਲੱਗਦੇ ਮੇਰਾ ਵੀਰ, ਠੀਕ ਹੈ ਜੀ, ਸਿੱਧੀ ਸਾਫ਼ ਸਪਸ਼ਟ ਗੱਲ ਆ ਮੇਰਾ ਭਰਾ। ਤੇ ਵੀਰੇ ਕੱਲ੍ਹ ਜੋੜਾ ਲਾਇਆ ਸੀ ਉਸਤਾਦ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ, ਜੋੜਾ ਉਹ ਸੇਲ ਹੋ ਗਿਆ। ਬਹੁਤ ਭਰਾ ਹੁਣ ਤੱਕ ਉਸ ਜੋੜੇ ਬਾਰੇ ਪੁੱਛ ਰਹੇ ਨੇ, ਠੀਕ ਹੈ ਵੀਰੇ, ਜੋੜਾ ਸੇਲ ਹੋ ਗਿਆ ਸੀਗਾ। ਤੇ ਆਜੋ ਵੀ ਕਰਾਂ ਹੁਣ ਤੁਹਾਨੂੰ ਕਰਾ ਦਈਏ ਆਪਣੀਆਂ ਇਹਨਾਂ ਨਗੀਨਿਆਂ ਦਾ ਸ਼ੌਂਕ, ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ। ਵੀਡੀਓ ਵਿੱਚ ਮੇਰਾ ਵੀਰ ਤੁਸੀਂ ਬਣੇ ਰਹੋ ਲਾਸਟ ਤੱਕ ਤੇ ਦੱਸਿਓ ਮੇਰਾ ਭਰਾ ਕਮੈਂਟ ਕਰਕੇ ਕਿੱਦਾਂ ਦੀ ਲੱਗਿਆ ਤੁਹਾਨੂੰ ਕਬੂਤਰੀਆਂ। ਹਾਂਜੀ ਵੀ ਬਾਬਿਓ ਆ ਚੈੱਕ ਕਰੋ ਜੀ ਆਪਣੀ ਪਹਿਲੀ ਮਾਦੀ ਦੀ ਕੁਆਲਿਟੀ। ਪਹਿਲਾਂ ਬਾਬਿਓ ਆਪਣੇ ਜਾਨਵਰਾਂ ਤੁਸੀਂ ਕੱਦ ਕਾਠ, ਬਾਡੀ ਸਟਰਕਚਰ, ਪਹਿਲਾਂ ਵਜੂਦ ਚੈੱਕ ਕਰਿਆ ਕਰੋ, ਠੀਕ ਹੈ ਜੀ। ਤੇ ਮੇਰਾ ਭਰਾ ਵੀਡੀਓ ਚਾਹੇ ਫੁੱਲ ਬਾਅਦ 'ਚ ਵਾਚ ਕਰ ਲਿਓ, ਪਹਿਲਾਂ ਨਾਲ ਦੇ ਨਾਲ ਫੋਨ ਲਾ ਕੇ ਇੱਕ ਵਾਰੀ ਕਨਫਰਮ ਕਰ ਲਿਆ ਕਰੋ ਕਿ ਕਾਸ਼ ਵੀਰੇ ਕਬੂਤਰ ਹੈਗੇ ਆ ਜਾਂ ਨਹੀਂ। ਬਹੁਤ ਭਰਾਵਾਂ ਦੀ ਸ਼ਿਕਾਇਤ ਕੀ ਰਹਿੰਦੀ ਆ ਵੀਰੇ, ਅਸੀਂ ਵੀਡੀਓ ਵੇਖ ਕੇ ਨਾਲ ਦੇ ਨਾਲ ਤੈਨੂੰ ਫੋਨ ਲਾ ਲਿਆ, ਹੁਣ ਤੁਸੀਂ ਕਹਿ ਰਹੇ ਹੋ ਸੇਲ ਹੋ ਗਏ। ਭਰਾ ਕਿਸਮਤ ਦੀ ਖੇਡ ਆ ਜੀ, ਜਿਨ੍ਹਾਂ ਦੇ ਘਰ ਦਾਣਾ ਪਾਣੀ ਲਿਖਿਆ ਹੁੰਦਾ ਮਹਾਰਾਜ ਨੇ ਇਹਨਾਂ ਕਬੂਤਰਾਂ ਦਾ, ਉੱਥੇ ਇਹ ਜਾ ਵੜਦੇ ਆ। ਚੈੱਕ ਕਰੋ ਜੀ ਪਿਓਰ ਫੌਜੀ ਵਾਲੇ ਕਬੂਤਰਾਂ ਵਿੱਚੋਂ ਦਰਸ਼ਕੋ ਪਹਿਲਾਂ ਮਾਦੀ ਦਾ ਕੱਦ, ਠੀਕ ਹੈ ਜੀ, ਚਿੱਟੀਆਂ ਅੱਖਾਂ ਦੀ ਕਬੂਤਰੀ ਆ ਜੀ ਤੇ ਪੂਰੀ ਪਥਰੀਲੀ ਅੱਖਾਂ ਨੇ, ਅੱਖ ਦੇ ਵਿੱਚ ਹਲਕੇ ਜਿਹੇ ਟੀਰ ਪੈਂਦੇ, ਚੈੱਕ ਕਰ ਲਓ, ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ, ਠੀਕ ਹੈ ਜੀ। ਧੌਣ ਦੇ ਉੱਤੇ ਮੇਰਾ ਭਰਾ ਲਾਲ ਤੇ ਭੂਰੇ ਹਲਕੇ ਕਾਲੇ ਜਿਹੇ ਚੌਟਾ, ਪਰ ਇਹ ਹਰ ਅੱਖਾਂ ਕੱਢਦੇ, ਸ਼ਾਹ ਅੱਖੇ ਕੱਢਦੇ, ਟੀਰੇ ਕੱਢਦੇ, ਖੱਟੀਆਂ ਦੇ ਕੱਢਦੇ, ਠੀਕ ਹੈ ਜੀ, ਚੈੱਕ ਕਰ ਲਓ। ਤੇ ਬਾਕੀ ਵੀਰੇ ਮੇਨ ਖਾਸੀਅਤ ਨੇ ਇਹਨਾਂ ਦੇ ਫਰ ਬਹੁਤ ਚੌੜੇ ਚੌੜੇ ਹੁੰਦੇ ਆ ਯਾਰ ਬਾਕੀ ਆਮ ਕਬੂਤਰਾਂ ਦੇ ਨਾਲੋਂ। ਆਹ ਚੈੱਕ ਕਰੋ ਜੀ, ਦੇਖੋ ਵੀਰੇ ਜਦ ਕਿ ਇਹ ਮਾਦੀ ਆ ਤੇ ਪਰ ਪੱਲਾ ਚੈੱਕ ਕਰੋ ਜੀ, ਜਮਾ ਕਬੂਤਰਾਂ ਵਾਲਾ, ਪੂਰੇ ਚੌੜੇ ਚੌੜੇ ਵੱਡੇ ਨਿੱਘਰ ਪੱਲਿਆਂ ਦੇ ਮੇਰਾ ਭਰਾ ਆਪਣੇ ਆਹ ਜਾਨਵਰ ਹੁੰਦੇ ਨੇ। ਇਹਨਾਂ ਕਬੂਤਰਾਂ ਦੀ ਮੇਨ ਇਹੀ ਨਿਸ਼ਾਨੀ ਆ ਜੀ, ਠੀਕ ਆ। ਬਾਕੀ ਹਿੱਕ ਚੌੜੀ ਆ ਤੇ ਰੰਗ ਤਕਰੀਬਨ ਇਹ ਹਰ ਕੱਢਦੇ ਆ ਜੀ, ਚੈੱਕ ਕਰ ਲਓ ਮੇਰਾ ਭਰਾ। ਬਾਕੀ ਇਸ ਬੰਨੇ ਵੀ ਮੇਰਾ ਵੀਰ ਚੈੱਕ ਕਰ ਲਓ, ਠੀਕ ਆ। ਹੋ ਸਕਦਾ ਨੀਲੇ ਵੀ ਕੱਢਦੇ ਹੋਣ ਜਾਂ ਰੱਤੇ ਵੀ ਕੱਢਦੇ ਹੋਣ, ਪਰ ਜਦੋਂ ਤੱਕ ਆਪਣੀ ਸਮਝ ਆਏ, ਆਪਣੇ ਕੋਲ ਜਿਹੜੇ ਕਬੂਤਰ ਬੈਠੇ ਆ ਜੀ ਉਹ ਤਾਂ ਨਹੀਂ ਕੱਢੇ, ਠੀਕ ਹੈ। ਬਾਕੀ ਕਿਸੇ ਭਰਾ ਦੇ ਕੋਲ ਕੱਢੇ ਹੁਣ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਵੀਰੇ ਕੁਦਰਤੀ ਚੀਜ਼ ਆ ਹਨਾ, ਕਿੱਥੋਂ ਇਹਨਾਂ ਨੇ ਕੀ ਰੰਗ ਕੱਢ ਦੇਣਾ ਉਹ ਰੱਬ ਨੂੰ ਪਤਾ ਵੀਰੇ।
ਠੀਕ ਹੈ। ਕੋਈ ਮੇਨ ਇਹ ਕੰਪਨੀ ਵੱਲੋਂ ਤਾਂ ਕੋਈ ਚੀਜ਼ ਲਾਂਚ ਹੋਈ ਨਹੀਂ ਗੀ ਕਿ ਹਾਂ ਵੀ ਇਹਨੇ ਆਹ ਇਹ 'ਚ ਫਾਰਮਾ ਲੱਗਿਆ ਤੇ ਆਹ ਫਾਰਮੂਲੇ ਨਾਲ ਇਹਨੇ ਆਹੀ ਚੀਜ਼ ਕੱਢਣੀ ਕੱਢਣੀ ਆ, ਠੀਕ ਹੈ ਜੀ। ਬਾਕੀ ਚੈੱਕ ਕਰੋ ਜੀ ਤੇ ਤੁਹਾਨੂੰ ਉਹ ਠਹਿਰ ਜਾ ਠਹਿਰ ਜਾ ਕਰਾ ਲੈਣ ਦੇ ਸ਼ੌਂਕ। ਲਓ ਜੀ, ਆਹ ਬਾਬਿਓ ਦੂਜੇ ਸਾਈਡ ਦੀ ਅੱਖ ਦੀ ਮੇਰਾ ਭਰਾ ਚੈੱਕ ਕਰ ਲਓ, ਕੁਆਲਿਟੀ ਦੇਖੋ ਜੀ, ਚਿੱਟੀਆਂ ਪਥਰੀਲੀ ਅੱਖਾਂ ਦੇ ਵਿੱਚ ਮੇਰਾ ਭਰਾ ਨੀਲੇ ਡੋਰਿਆਂ ਦੀ ਆਪਣੀ ਇਹ ਕਬੂਤਰੀ। ਬਾਕੀ ਪੈਰ ਚੈੱਕ ਕਰ ਲਓ, ਤੰਦਰੁਸਤੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਲਾਲ ਸੁਰਖ ਬਰੀਕ ਪੈਰ, ਠੀਕ ਹੈ ਜੀ। ਆ ਲਓ ਜੀ, ਤੇ ਇਹ ਸੀਗੀ ਬਾਬਿਓ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਅਗਲੀ ਭੈਣ ਦਾ ਸ਼ੌਂਕ ਕਰਾਉਣਾ ਆ, ਠੀਕ ਹੈ ਜੀ। ਇਹ ਕਬੂਤਰੀਆਂ ਵੀਰੇ ਤਿੰਨ ਆ, ਇੱਕ ਕਬੂਤਰੀ ਸ਼ਾਹ ਅੱਖੀ ਆ ਤੇ ਉਹ ਕੋਈ ਗੱਲ ਨਹੀਂ, ਆਪਾਂ ਫਿਰ ਕਿਸੇ ਦਿਨ ਲਾ ਦਾਂਗੇ ਵੀਡੀਓ ਉਹਨਾਂ ਦੀ। ਹਾਂਜੀ ਵੀ ਬਾਬਿਓ, ਆ ਚੈੱਕ ਕਰ ਲਓ ਜੀ ਕਰਾਂ ਆਪਣੀ ਅਗਲੀ ਵੱਡੀ ਕਬੂਤਰੀ ਦੀ ਕੁਆਲਿਟੀ, ਠੀਕ ਹੈ ਜੀ। ਇੱਕੋ ਘਰੋਂ ਮੇਰਾ ਭਰਾ ਦੋਨੇ ਇਹ ਮਾਦੀਆਂ ਆਈਆਂ ਹੋਈਆਂ, ਚੈੱਕ ਕਰ ਲਓ ਕੁਆਲਿਟੀ, ਠੀਕ ਹੈ ਜੀ। ਸੇਮ ਬਾਈ ਜੀ ਇਸੇ ਮਾਦੀਆਂ ਦੀਆਂ ਅੱਖਾਂ ਨੇ, ਚੈੱਕ ਕਰ ਲਓ, ਚਿੱਟੀਆਂ ਪਥਰੀਲੀ ਅੱਖਾਂ ਦੇ ਵਿੱਚ ਹਲਕੇ ਜਿਹੇ ਡੇਲੇ ਇਹਨਾਂ ਦੇ ਥੱਲੇ ਨੂੰ ਵਗਦੇ ਆ ਜੀ, ਚੈੱਕ ਕਰ ਲਓ। ਇਸ ਬੰਨੇ ਦੀ ਅੱਖ ਚੈੱਕ ਕਰ ਲਓ, ਠੀਕ ਆ ਜੀ। ਸੇਮ ਡੱਬੀ ਜੀ ਨੋਕ, ਹਲਕੀ ਜਬਾੜੀ ਜੀ, ਫਿੱਕੀ ਜੀ ਕਾਲੀ ਇਹਨਾਂ ਦੀ ਚੈੱਕ ਕਰ ਲਓ, ਸੰਧੂਰੀ ਜੀ ਨੋਕ ਤੇ ਉੱਤੋਂ ਸੰਧੂਰੀ ਪਲਕਾਂ। ਤੇ ਆਹ ਬਾਈ ਜੀ ਚੈੱਕ ਕਰ ਲਓ ਜੀ ਇਹਨਾਂ ਦੇ ਚੁੱਟ, ਜੋ ਇਹਨਾਂ ਦੀ ਮੇਨ ਨਿਸ਼ਾਨੀ ਹੈ ਜੀ, ਚੈੱਕ ਕਰ ਲਓ, ਠੀਕ ਹੈ ਜੀ। ਇੱਕ ਅੱਧਾ ਚੁੱਟ ਇਹਨਾਂ ਨੇ ਦਰਸ਼ਕੋ ਲਾਜ਼ਮੀ ਕੱਢਣਾ ਕੱਢਣਾ, ਕਾਲਾ ਕੱਢ ਦੇਣ, ਹਰਾ ਕੱਢ ਦੇਣ, ਚਾਹੇ ਕੱਢ ਦੇਣ ਭੂਰਾ ਜਾਂ ਮਿੱਸਾ ਆ, ਠੀਕ ਹੈ। ਬਾਕੀ ਵਜੂਦ ਤੁਹਾਡੇ ਸਾਹਮਣੇ ਆ ਜੀ, ਪੂੰਝੇ ਉੱਤੇ ਵੀ ਮੇਰਾ ਭਰਾ ਇੱਕ ਦੇ ਕਾਲਾ ਵੱਡਾ ਚੁੱਟ ਆ। ਤੇ ਆਹ ਬਾਈ ਜੀ ਮਾਦੀ ਆਪਣੇ ਦੇ ਪੱਲਿਆਂ ਦੀ ਮੇਰਾ ਭਰਾ ਚੈੱਕ ਕਰੋ ਜੀ, ਕੁਆਲਿਟੀ ਦੇਖੋ ਜੀ, ਸੇਮ ਪ੍ਰੋਸੀਜਰ ਆ ਜੀ ਬਿਲਕੁਲ ਦਰਸ਼ਕੋ, ਚੌੜੇ ਚੌੜੇ ਪੱਲਿਆਂ ਦੀਆਂ ਆਪਣੀਆਂ ਇਹ ਮਾਦੀਆਂ ਨੇ, ਲਾਸਟ ਵਾਲੀ ਕੰਨੀ ਚੜ੍ਹਦੀ ਆਉਂਦੀ ਆ ਜੀ ਇਸ ਮਾਦੀ ਦੀ, ਠੀਕ ਹੈ ਜੀ। ਇੱਕ ਚੁੱਟ ਮੇਰਾ ਭਰਾ ਇਹਦੇ ਮੋਢੇ ਤੇ ਆ, ਲਾਸਟ ਵਾਲੀ ਕੰਨੀ ਆ ਰਹੀ, ਪਰ ਉਹਦੇ ਬਾਵਜੂਦ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਿਲਕੁਲ ਪੋਸਟਾਂ ਹੀ ਉਤਰੀ ਆਪਣੀ ਇਹ ਕੰਨੀਆਂ ਰੱਖਦੀ। ਹਿੱਕ ਤੇ ਵੀ ਮੇਰਾ ਭਰਾ ਇਹਦੇ ਚੁੱਟ ਆ ਜੀ, ਚੈੱਕ ਕਰ ਲਓ, ਠੀਕ ਹੈ। ਨਾ ਤਾਂ ਪੂਰੇ ਕਾਲੇ ਆ, ਨਾ ਪੂਰੇ ਲਾਲ ਆ, ਨਾ ਪੂਰੇ ਹਰੇ ਆ। ਆ ਚੈੱਕ ਕਰ ਲਓ ਮੇਰਾ ਭਰਾ, ਵੀਰੇ ਆਹ ਰੇਅਰ ਬਣ ਦੀ ਨਿਸ਼ਾਨੀ ਹੁੰਦੀ ਆ, ਠੀਕ ਹੈ ਜੀ। ਬਾਕੀ ਚਲੋ ਜਿਹਨੇ ਨਿੰਦਣਾ ਉਹਨੇ ਨਿੰਦ ਹੀ ਜਾਣਾ, ਠੀਕ ਹੈ। ਤੇ ਬਾਹਲੀਆਂ ਲੋਕਾਂ ਵਾਂਗੂ ਸਾਨੂੰ ਸਫਾਈ ਪੇਸ਼ ਕਰਨ ਦੀ ਨਾ ਹੀ ਆਦਤ ਹੈਗੀ, ਨਾ ਆਪਾਂ ਸਫਾਈ ਪੇਸ਼ ਕਰਨੀ, ਨਾ ਵੀਰੇ ਸਾਡੇ ਕੋਲ ਇੰਨਾ ਟਾਈਮ ਹੁੰਦਾ। ਤੁਹਾਨੂੰ ਪਸੰਦ ਆਉਂਦੀ ਇਹ ਚੀਜ਼ ਤੁਸੀਂ ਸੰਪਰਕ ਕਰ ਸਕਦੇ ਹੋ, ਨਹੀਂ ਤਾਂ ਮੇਰਾ ਭਰਾ ਕੋਈ ਗੱਲ ਨਹੀਂ, ਵੀਡੀਓ ਵੇਖ ਕੇ ਵੀਰੇ ਤੁਸੀਂ ਅੱਗੇ ਜਾ ਸਕਦੇ ਹੋ, ਠੀਕ ਆ। ਆਪਾਂ ਤਾਂ ਕਹਿੰਦੇ ਨਹੀਂ ਵੀਰੇ ਸਾਡੀ ਵੀਡੀਓ ਫੁੱਲ ਵਾਚ ਕਰੋ, ਜਿਹੜੇ ਭਰਾ ਨੂੰ ਵੀਡੀਓ ਚੰਗੀ ਲੱਗਦੀ ਆ ਉਹ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਸਾਡੇ ਲਈ ਉਹਨੇ ਟਾਈਮ ਕੱਢ ਹੀ ਲੈਣਾ ਆ, ਠੀਕ ਆ। ਸਾਨੂੰ ਉੱਥੇ ਦੱਸਣ ਦੀ ਲੋੜ ਪੈਣੀ ਹੀ ਨਹੀਂ ਮੇਰਾ ਭਰਾ। ਬਾਕੀ ਚਲੋ ਫਿਰ ਵੀ ਕਿੱਦਾਂ ਦੀਆਂ ਲੱਗੀਆਂ ਕਬੂਤਰੀਆਂ ਮੇਰਾ ਭਰਾ ਤੁਸੀਂ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ ਆ, ਠੀਕ ਆ ਜੀ। ਉਹ ਠਹਿਰ ਜਾ ਠਹਿਰ ਜਾ, ਗੁੱਸਾ ਬਹੁਤ ਕਰਦੀਆਂ। ਤੇ ਆਹ ਬਾਬਿਓ ਮਾਦੀ ਆਪਣੀ ਦੇ ਪੈਰ ਜੀ ਇੱਥੋਂ ਚੈੱਕ ਕਰ ਲਓ, ਜਮਾਂ ਗੋਲ ਆ ਜੀ ਬੋਲ ਵਾਂਗੂ, ਠੀਕ ਆ, ਕੋਈ ਹੱਡੀ ਨਹੀਂ ਕੋਈ ਕੁਛ ਨਹੀਂ। ਤੇ ਬਾਕੀ ਪੰਜੇ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬੰਦ ਜੋੜਾਂ ਦੀ ਆਪਣੀ ਇਹ ਕਬੂਤਰੀ ਆ ਜੀ। ਉਹ ਠਹਿਰ ਜਾ, ਲਓ ਜੀ। ਤੇ ਆਹ ਸੀਗੀ ਬਾਬਿਓ ਆਪਣੀ ਮੁਕੰਮਲ ਕਬੂਤਰੀ, ਠੀਕ ਹੈ ਜੀ। ਬਾਕੀ ਤੁਸੀਂ ਇਹਦੀ ਹਿੱਕ ਵੀ ਚੈੱਕ ਕਰ ਸਕਦੇ ਹੋ, ਥੱਲੇ ਤਾਈਂ ਸ਼ੈਂਬਾ ਮੇਰਾ ਭਰਾ। ਤੇ ਦੂਜੀ ਅੱਖ ਦੀ ਮੇਰਾ ਵੀਰ ਚੈੱਕ ਕਰ ਲਓ ਕੁਆਲਿਟੀ, ਠੀਕ ਹੈ। ਤੇ ਆਹ ਸੀ ਵੀਰ ਜੀ ਆਪਣੀ ਮੁਕੰਮਲ ਕਬੂਤਰੀ। ਤੇ ਆਜੋ ਭਰਾ ਹੁਣ ਆਪਾਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਂਦੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਬਾਬਿਓ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਟੌਪ ਮਾਦੀਆਂ।
ਜੀ ਵੀ ਬਾਬਿਓ, ਆਪਣੀ ਪਹਿਲੀ ਮਾਦੀ ਦੀ ਮੇਰਾ ਭਰਾ ਮੁਕੰਮਲ ਕਰੋ ਜੀ ਸਟੈਂਡਿੰਗ ਪੋਜੀਸ਼ਨ ਚੈੱਕ। ਕਿਉਂ ਖੜਦੀ ਨੁਕਰੇ ਘੋੜੇ ਦੇ ਵਾਂਗੂ ਕਿ ਨਹੀਂ ਮੇਰਾ ਭਰਾ? ਬਾਕੀ ਕੱਦ ਕਾਠ ਸ਼ਕਲ ਅਕਲ ਦੇਖੋ ਜੀ, ਕਬੂਤਰਾਂ ਦਾ ਭੁਲੇਖਾ ਪਾਉਂਦੀ ਹੈ ਕਬੂਤਰੀ, ਠੀਕ ਹੈ ਜੀ। ਮੋਢੇ ਰੱਖਦੀ ਆ ਬਾਹਰ ਨੂੰ, ਗੁਲਾਬੀ ਜੀ ਨੋਕ, ਡੱਬੀ ਜੀ ਫਿੱਕੀ ਜੀ ਨੋਕ ਇਹਦੀ ਚੈੱਕ ਕਰ ਲਓ ਮੇਰਾ ਭਰਾ। ਅੱਖਾਂ ਦੇ ਵਿੱਚ ਪੈਂਦੇ ਟੀਰ, ਠੀਕ ਹੈ ਜੀ। ਆਂਡੇ ਬੱਚਿਆਂ ਦੀ ਮੇਰਾ ਭਰਾ ਆਪਣੀ ਪੂਰੀ ਗਾਰੰਟੀ ਰਹੇਗੀ, ਠੀਕ ਹੈ ਜੀ। ਬਾਕੀ ਉਡਾਉਣਾ ਗਜਾਉਣਾ ਕਿਵੇਂ, ਕੀ ਖੁਰਾਕ ਪਾਣੀ ਆ, ਉਹ ਤੁਹਾਨੂੰ ਪਤਾ ਵੀਰੇ, ਸਾਡੇ ਨਾਲੋਂ ਵੱਧ ਸਿਆਣੇ ਤੁਸੀਂ ਹੋ। ਪਰ ਵਿੱਚੋਂ ਕਈ ਭਰਾ ਇੰਨੇ ਅਣਜਾਣ ਆ ਜੀ, ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਜੀ ਕਬੂਤਰ ਛਤਰੀ ਉੱਤੇ ਕਿਵੇਂ ਲਾਈਦੇ ਆ। ਵੀਰੇ ਕਬੂਤਰ ਪੈਰਾਂ ਦਾ ਸੁੱਚਾ ਹੋਵੇ ਉਹਨੇ ਫੇਰ ਹੀ ਉੱਡਣਾ। ਮੈਂ ਕਹਿੰਦਾ ਉਹਦਾ ਮਾਂ ਪਿਓ ਲੱਖ ਬਾਜ਼ੀਆਂ ਜਿੱਤਿਆ ਹੋਵੇ ਯਾਰ, ਠੀਕ ਹੈ। ਜੇ ਤੁਸੀਂ ਉਹਦਾ ਬੱਚਾ ਪੈਰਾਂ ਦਾ ਕੱਚਾ ਕਰ ਲੈਣਾ, ਉਹਨੂੰ ਚੰਗੀ ਤਰ੍ਹਾਂ ਨਹੀਂ ਗਜਾਇਆ ਮੇਰਾ ਭਰਾ, ਕਬੂਤਰ ਤੁਹਾਡਾ ਆਸੇ-ਪਾਸੇ ਬਹਿਣ ਲੱਗ ਗਿਆ ਮੇਰਾ ਵੀ, ਉਹਦੇ ਵਿੱਚੋਂ ਮੰਨ ਕੇ ਚੱਲੋ ਜੇ ਦਸ ਕਬੂਤਰ ਤੁਹਾਡੇ ਤਾਂ ਦੋ ਕੁ ਕਬੂਤਰ ਚਾਹੇ ਮੰਨ ਕੇ ਚੱਲੋ ਸਿੱਧੇ ਆਉਣ ਲੱਗ ਜਾਣ, ਠੀਕ ਹੈ, ਨਹੀਂ ਤਾਂ ਅੱਠ ਦੇ ਅੱਠ ਕਬੂਤਰ ਦਰਸ਼ਕੋ ਪਾਸੇ ਹੀ ਜਾਣਗੇ ਤੁਹਾਡੇ। ਫਿਰ ਇਹ ਵੀ ਦਰਸ਼ਕੋ ਆਪਣੇ ਆਪ ਦੇ ਵਿੱਚ ਇੱਕ ਕਲਾ ਆ, ਕਬੂਤਰ ਨੂੰ ਕਿਵੇਂ ਗਜਾਉਣਾ, ਕਿਵੇਂ ਉਹਦੀ ਤੁਸੀਂ ਟ੍ਰੇਨਿੰਗ ਦੇਣੀ ਆ, ਠੀਕ ਹੈ ਜੀ। ਕਿਸ ਹਿਸਾਬ ਦਾ ਤੁਸੀਂ ਕਬੂਤਰ ਤਿਆਰ ਕਰਨਾ ਉਹ ਤੁਹਾਡੇ ਤੇ ਆ ਮੇਰਾ ਭਰਾ, ਠੀਕ ਹੈ ਜੀ। ਅਸੀਂ ਨਹੀਂ ਵੀਰੇ ਤੁਹਾਡੇ ਘਰੇ ਆ ਕੇ ਬੱਚੇ ਗਜਾ ਸਕਦੇ, ਨਾ ਤੁਹਾਡੇ ਘਰ ਆ ਕੇ ਬੱਚੇ ਉਡਾ ਸਕਦੇ ਆ, ਠੀਕ ਹੈ। ਕਿ ਆਹ ਵਾਲੀ ਮਾਦੀ ਦੀ ਮੇਰਾ ਭਰਾ ਮੁਕੰਮਲ ਕਰ ਸਕਦੇ ਹੋ ਸਟੈਂਡਿੰਗ ਪੋਜੀਸ਼ਨ ਚੈੱਕ, ਠੀਕ ਹੈ ਜੀ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਬ੍ਰਹਮਾਸਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।